ਰਾਜਸਥਾਨ ਫੀਡਰ ਦੇ ਵਿੱਚ ਅੱਜ ਇੱਕ ਨੌਜਵਾਨ ਅ, ਡਿੱਗਿਆ ਹੈਗਾ ਔਰ ਤਸਵੀਰਾਂ ਇਹ ਸਾਂਝੀਆਂ ਕਰ ਰਹੇ ਹੈਗੇ ਆ। ਰਾਜਸਥਾਨ ਫੀਡਰ ਤੇ ਪੁਲ ਆ ਜਿਹੜਾ ਬਣਾਇਆ ਜਾ ਰਿਹਾ ਔਰ ਇੱਥੇ ਇਹ ਹੈਡਰੇ ਦਾ ਕੰਮ ਕਰਦਾ ਸੀ। ਪਿੰਟੂ ਸਿੰਘ ਜਿਹੜਾ ਨਾਮ ਸੀਗਾ ਨੌਜਵਾਨ ਦਾ, ਔਰ ਜਦ ਇਸ ਪੁਲ ਦੇ ਉੱਤੋਂ ਉਹ ਚਾਹ ਪੀਣ ਦੇ ਲਈ ਜਾ ਰਿਹਾ ਸੀ ਤਾਂ ਪੁਲ ਤੋਂ ਤਿਲਕਣ ਦੇ ਕਾਰਨ ਉਹ ਨਹਿਰ ਦੇ ਵਿੱਚ ਡਿੱਗ ਗਿਆ। ਫਿਲਹਾਲ ਨੌਜਵਾਨ ਪਿੰਟੂ ਸਿੰਘ ਦੀ ਭਾਲ ਆ ਜਿਹੜੀ ਉਹ ਕੀਤੀ ਜਾ ਰਹੀ ਆ। ਔਰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਠੇਕੇਦਾਰ ਦੀ ਗਲਤੀ ਆ ਔਰ ਸੇਫਟੀ ਨੂੰ ਕੋਈ ਵੀ ਜਿਹੜਾ ਪ੍ਰਬੰਧ ਨਹੀਂ ਕੀਤੇ ਗਏ ਸੀ। ਔਰ ਇੱਥੇ ਦੇਖ ਸਕਦੇ ਹੋ ਕਿ ਜਿਹੜਾ ਪੁਲ ਆ ਇਹ ਬਣਾਇਆ ਜਾ ਰਿਹਾ ਹੈਗਾ ਔਰ ਇੱਥੇ ਜਿਹੜਾ ਜਾਲ ਆ ਉਹ ਲਗਾਇਆ ਜਾਣਾ ਚਾਹੀਦਾ ਸੀਗਾ ਕਿ ਜੇਕਰ ਇੱਥੋਂ ਕੋਈ ਡਿੱਗਦਾ ਤਾਂ ਉਹ ਜਾਲ ਤੇ ਡਿੱਗ ਕੇ ਉਸ ਦੀ ਜਿਹੜੀ ਜਾਨ ਆ ਬਚ ਸਕੇ, ਲੇਕਿਨ ਕੋਈ ਵੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਜਿਹੜਾ ਪ੍ਰਬੰਧ ਨਹੀਂ ਕੀਤੇ ਗਏ ਸੀ, ਜਿਸ ਦੇ ਕਾਰਨ ਪਿੰਟੂ ਸਿੰਘ ਦੇ ਵਿੱਚ ਜਿਹੜਾ ਡਿੱਗਿਆ ਹੈਗਾ। ਉਹਦਾ ਭਰਾ ਜਿਹੜਾ ਮੌਜੂਦ ਆ, ਸਾਡੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਕੀ ਸੀਗਾ ਔਰ ਕਿਵੇਂ ਹੋਈ ਘਟਨਾ, ਕਿਵੇਂ ਹੋਈ ਸਾਰੀ?
ਸਰੀ ਜਾਲੀ ਤੋਂ ਉਧਰੋਂ ਆ ਰਿਹਾ ਸੀ ਚਾਹ ਪੀਣ ਲਈ ਇੱਧਰ ਹੀ, ਠੀਕ ਹੈ ਜੀ।
ਹੂੰ।
ਉਹ ਤਾਰ ਨਹੀਂ ਬੰਨੀ ਹੋਈ ਸੀ, ਜਾਲੀ ਰੱਖੀ ਹੈ ਜਿਹੜੀ, ਤਾਰ ਨਹੀਂ ਬੰਨੀ ਸੀਗੀ, ਠੀਕ ਹੈ।
ਅੱਛਾ। ਹੂੰ।
ਇਹ ਹੋਇਆ ਠੇਕੇਦਾਰ ਨੇ ਅੱਗੇ ਰੇਲਿੰਗ ਵੀ ਲੱਗੀ ਹੁੰਦੀ ਹੈ ਇਹਨੂੰ, ਨੈੱਟ ਵੀ ਲੱਗਿਆ ਹੁੰਦਾ ਥੱਲੇ ਜੀ, ਠੀਕ ਹੈ।
ਹੂੰ। ਹੂੰ।
ਇਹ ਠੇਕੇ ਪਹਿਲਾਂ ਲਾਉਂਦੇ ਆ ਜੀ, ਨਾ
ਇਹ ਨੈਟ ਪਹਿਲਾਂ ਪਹਿਲਾਂ ਲੱਗਿਆ ਹੁੰਦਾ ਸੀ, ਅੱਜ ਲਾਤਾ ਇਹਨਾਂ ਨੇ?
ਨਹੀਂ ਨਹੀਂ
ਨਾ ਲਾਉਂਦੇ ਆ ਜੀ,
ਹੂੰ।
ਲਾਉਂਦੇ, ਪਰ ਇਹਨਾਂ ਨੇ ਲਾਪਰਵਾਹੀ ਨਾਲ ਇਹਨਾਂ ਨੇ ਲਾਇਆ ਨਹੀਂ ਗਾ ਜੀ।
ਇਹ ਲਾਇਆ ਨਹੀਂ ਪਰ ਜੀ, ਲਾਇਆ ਨਹੀਂ ਗਾ ਜੀ।
ਲਾਇਆ ਹੀ ਨਹੀਂ? ਜਦੋਂ ਦਾ ਕੰਮ ਚੱਲ ਰਿਹਾ ਉਦੋਂ ਦਾ ਹੀ ਨਹੀਂ ਲੱਗਿਆ?
ਹਾਂਜੀ, ਨਾ ਉਦੋਂ ਦਾ ਹੀ ਨਹੀਂ ਲੱਗਿਆ।
ਲਾਇਆ ਨਹੀਂ ਗਾ, ਨਾ ਪਰਲੇ ਪੁਲ ਤੇ ਲਾਇਆ ਇਹਨਾਂ ਨੇ, ਨਾ
ਨਹੀਂ ਇੱਧਰ ਰੇਲਿੰਗ ਲਾਉਂਦੇ ਆ ਕਿ ਪਾਈਪਾਂ ਲਾਉਂਦੇ ਨਾਲ ਵੀ ਡਿੱਗਣ ਤੋਂ ਬਚਾਅ ਹੋ ਜੇ।
ਹੋਰ ਸਾਰੇ ਪਾਸੇ ਲੱਗੇ ਆ ਜੀ।
ਹੂੰ, ਉਮਰ ਕਿੰਨੀ ਕੁ ਸੀਗੀ?
ਉਹ ਹੋਊਗੀ ਵੀਹ ਬਾਈ ਤੇਈ ਸਾਲ ਦੀ।
ਵਿਆਹ ਹੋਇਆ ਸੀਗਾ?
ਨਾ ਜੀ।
ਕਿੰਨੇ ਕੁ ਵਜੇ ਡਿੱਗਿਆ ਹੈਗਾ?
ਇਹ ਸਾਢੇ ਕੁ ਦਸ ਹੀ।
ਦਸ ਕੁ ਵਜੇ ਦੇ ਕਰੀਬ।
ਅੱਛਾ, ਦਸ ਕੁ ਵਜੇ। ਕੀ ਕਰਨ ਕੀ ਆਇਆ ਸੀਗਾ ਇੱਥੇ?
ਇਹ ਚਾਹ ਪੀਣ ਆ ਰਿਹਾ ਸੀ।
ਅੱਛਾ, ਕੰਮ ਕੀ ਕਰਦਾ ਹੈਗਾ?
ਇੱਥੇ ਮਸ਼ੀਨ ਲੱਗੀ ਹੋਈ ਹੈ ਪੱਕੀ,
ਐਡਰੇ ਦਾ ਹੈਲਪਰ।
ਅੱਛਾ, ਇਹਨਾਂ ਦੇ ਨਾਲ ਹੀ ਕੰਮ ਕਰਦਾ ਸੀਗਾ।
ਪਰ ਮੰਥ ਤੇ ਲੱਗੀ।
ਹਾਂਜੀ।
ਤੇ ਹੁਣ ਭਾਲ ਕੀਤੀ ਜਾ ਰਹੀ ਹੈ ਉਹਦੀ?
ਅਜੇ ਤੱਕ ਤਾਂ ਕੋਈ ਨਹੀਂ ਕੀਤੀ ਜਾ ਰਹੀ।
ਹੂੰ।
ਦਸ ਵਜੇ ਦਾ ਡਿੱਗਾ, ਕੋਈ ਨਹੀਂ ਆਇਆ।
ਅੱਛਾ।
ਨਾ ਤਾਂ ਠੇਕੇਦਾਰਾਂ ਵੱਲੋਂ ਕੋਈ,
ਨਾ ਤਾਂ ਠੇਕੇਦਾਰ ਨੇ ਕੀਤਾ ਕੁਛ ਹੀ, ਠੀਕ ਹੈ।
ਹੂੰ।
ਨਾ ਪ੍ਰਸ਼ਾਸਨ ਵੱਲੋਂ ਕੋਈ।
ਜਦੋਂ ਡਿੱਗਿਆ ਤੁਸੀਂ ਮੌਜੂਦ ਸੀਗੇ ਮੌਕੇ ਤੇ?
ਨਹੀਂ, ਹੋਰ ਬੰ- ਮੁੰਡਾ ਸੀ ਇਹ, ਕੋਈ ਨਹੀਂ ਆਇਆ ਫੜਨ, ਠੀਕ ਆ।
ਨਹੀਂ,
ਹੂੰ।
ਮੁੰਡਾ ਆਇਆ ਉਹ ਵੀ ਕੱਢਣ ਦੇ ਲਈ, ਬਾਕੀ ਕੋਈ ਨਹੀਂ ਆਇਆ ਇਹਨਾਂ ਦਾ ਕੱਢਣੇ।
ਅੱਛਾ। ਹੂੰ। ਨਿਕਲਿਆ ਨਹੀਂ ਉਦੋਂ ਬਾਅਦ ਫਿਰ ਉਹ?
ਮਗਰੋਂ ਨਾ ਮ- ਮਗਰੋਂ ਆਏ ਆ ਰੱਸੇ ਲੈ ਕੇ, ਉਹ ਵੀ ਜਦੋਂ ਡੁੱਬ ਗਿਆ ਜੀ।
ਅੱਛਾ।
ਉਦੋਂ ਪਹਿਲਾਂ ਕੋਈ ਨਹੀਂ ਆਇਆ, ਠੀਕ ਆ।
ਹੂੰ।
ਇਹ ਹੋਇਆ ਠੇਕੇਦਾਰ ਦੀ ਵਜ੍ਹਾ ਨਾਲ ਜੀ।
ਕਿਹਨੇ ਮਾਰੀ? ਅੱਛਾ, ਤੁਸੀਂ ਛਾਲ ਮਾਰੀ?
ਹਾਂਜੀ।
ਹੂੰ, ਕਿਵੇਂ ਕੀ ਹੋਇਆ ਕੀ ਸੀਗਾ ਮਾੜਾ ਜਿਹਾ ਦੱਸਿਓ।
ਇਹ ਹੋਇਆ ਵੀਰੇ, ਉਹ ਇੱਧਰ ਨਾ ਚਾਹ ਪੀਣ ਆ ਰਿਹਾ ਸੀਗਾ ਤੇ ਮੈਨੂੰ ਨਹੀਂ ਪਤਾ ਲੱਗਿਆ, ਮੈਂ ਉੱਧਰ ਫੋਨ ਚੱਕਣ ਜਾ ਰਿਹਾ ਸੀ।
ਹੂੰ।
ਸਾਡੇ ਦੋਨਾਂ ਦੇ ਫੋਨ ਉਹਦੇ 'ਚ ਪਏ ਸੀ, ਮੇਰੇ ਨਾਲ ਹੀ ਅਸੀਂ ਇੱਕ ਇਕੱਠੇ ਹੀ ਕੰਮ ਕਰਦੇ ਸੀਗੇ।
ਹੂੰ।
ਤੇ ਮੈਂ ਜਦੋਂ ਬਸ ਉੱਥੋਂ ਘੁੰਮਿਆ ਹੀ ਆ ਤੇ ਬਾਅਦ 'ਚ ਉੱਥੋਂ ਮੈਨੂੰ ਆਵਾਜ਼ ਸੁਣੀ ਕਿਸੇ ਦੀ, ਕਹਿੰਦੇ ਬੰਦਾ ਡਿੱਗ ਗਿਆ।
ਹੂੰ।
ਜਦੋਂ ਮੈਂ ਦੇਖਿਆ, ਮੈਨੂੰ ਪਤਾ ਲੱਗਿਆ ਵੀ ਮੇਰੇ ਨਾਲ ਦਾ ਜਿਹੜਾ ਹੈਗਾ ਸਾਥੀ ਆ, ਉਹ ਡਿੱਗ ਪਿਆ ਜੀ। ਮੈਂ ਮੁੜ ਕੇ ਉੱਥੋਂ ਗਾਡਰ ਤੋਂ ਭੱਜ ਕੇ ਆਇਆ, ਭਈਆਂ ਨੂੰ ਬ- ਬਹੁਤ ਰੌਲਾ ਪਾਇਆ ਵੀ ਬਈ ਬੰਦਾ ਡਿੱਗ ਪਿਆ ਯਾਰ ਸਾਡਾ, ਉਹਨੂੰ ਵੀ ਉਹ ਕਰੋ।
ਸਾਰੇ ਤੈਰਾਕ ਆ, ਪਰ ਇਹਨਾਂ ਨੇ।
ਹਾਂ, ਪਰ ਇਹਨਾਂ ਨੇ ਕੁਛ ਵੀ ਨਹੀਂ ਉਹ ਕੀਤਾ। ਮੈਂ ਭੱਜ ਕੇ ਗਿਆ ਉੱਥੇ, ਮੈਂ ਛਾਲ ਮਾਰੀ ਆ ਜਾ ਕੇ। ਬਾਅਦ ਵਿੱਚ ਇਹ ਰੱਸੇ ਰੁੱਸੇ ਬਾਅਦ ਚ ਲੈ ਕੇ ਆਏ ਆ, ਉਦੋਂ ਨੂੰ ਤਾਂ ਉਹ ਡੁੱਬ ਗਿਆ ਸੀ ਜਦੋਂ ਨੂੰ ਮੈਂ ਉਹਦੇ ਤੱਕ ਪਹੁੰਚ ਕੀਤੀ।
ਹੂੰ। ਤੁਸੀਂ ਛਾਲ ਮਾਰੀ, ਹੱਥ ਨਹੀਂ ਆਇਆ ਬੰਦਾ?
ਹੱਥ ਆਇਆ ਨਹੀਂ ਉਹ ਬੰਦਾ, ਉਹ ਉਹ ਕਿਉਂਕਿ ਉਹਦਾ ਸਾਹ ਪੂਰਾ ਚੜ ਗਿਆ ਸੀ, ਬਹੁਤ ਦੂਰ ਤੱਕ ਉਹਨੇ ਵਿਚਾਰੇ ਨੇ ਉਹ ਕੀਤਾ ਸੀਗਾ।
ਅੱਛਾ। ਅੱਛਾ।
ਹਾਂਜੀ, ਹੱਥ ਪੈਰ ਮਾਰੇ, ਨਹੀਂ ਕੁਛ ਬਣਿਆ ਉਹਦਾ ਵਿਚਾਰੇ ਦਾ।
ਕੋਈ ਪਤਾ ਨਹੀਂ ਲੱਗਿਆ ਹੁਣ?
ਹਾਂਜੀ, ਕੋਈ ਪਤਾ ਨਹੀਂ ਲੱਗਿਆ ਜੀ। ਨਹੀਂ ਨਹੀਂ, ਮੈਂ ਇਹਨਾਂ ਨੂੰ ਬਹੁਤ ਆਵਾਜ਼ਾਂ ਮਾਰੀਆਂ ਵੀ ਬਈ ਬੰਦਾ ਡਿੱਗ ਪਿਆ ਸਾਡਾ, ਵੀ ਤੂੰ ਉੱਠ ਕੇ ਇਹ ਆਪਦਾ ਕੰਮ ਕਰਦੇ ਰਹੇ, ਉਹਦੇ ਕੰਨੀ ਝਾਕੀ ਗਏ ਬਸ। ਠੀਕ ਹੈ, ਹਾਂ, ਧਿਆਨ ਹੀ ਨਹੀਂ ਦਿੱਤਾ।
ਅੱਛਾ, ਧਿਆਨ ਹੀ ਨਹੀਂ ਦਿੱਤਾ ਗਿਆ ਤੁਹਾਡਾ।
मेरा नाम रजनीश पांडे है, मैं यहाँ पे साइट इंचार्ज हूँ।
ਕੀ? ਹਾਂ, ਹੂੰ
मैं यहाँ पे हमारा अभी काम दो दिन पहले स्टार्ट हुआ है और मैं सबको मना करता हूँ कि भाई इधर से जब तक अपना सारा टेम्परेरी अरेंजमेंट नहीं हो जाता है तब तक इधर से उधर मत आओ, पर नहीं सुने बंदे, उसका खामियाजा आज भुगतना पड़ा कि एक बंदा हमारा डिग पड़ा।
ਹੂੰ ਪਰ ਉਹ ਕਹਿੰਦੇ ਠੇਕੇਦਾਰ ਦੀ ਗਲਤੀ, ਸੇਫਟੀ ਵਾਸਤੇ ਕੋਈ ਵੀ ਜਾਲ ਨਹੀਂ ਲਗਾਇਆ ਗਿਆ।
अभी अभी सेफ्टी का भी हमारा काम चल रहा है। अभी हमने प्रॉपर तरीके से नट बोल्ट भी टाइट नहीं किए हैं।
ਹੂੰ
इसका अलाइनमेंट करने के बाद ही हम जाल जुल जो भी बांधते हैं बांधेंगे।
ਤੇ ਫਿਰ ਬੰਦ ਕਿਉਂ ਨਹੀਂ ਕੀਤਾ ਇਹ ਪੁਲ? ਤੁਸੀਂ ਅੱਗੇ ਜਾਣ ਹੀ ਨਾ ਦਿੰਦੇ, ਬੰਦ ਕਰਦੇ।
बस मैं मना करता हूँ सर, अब किसी को आप हाथ पकड़ के थोड़ी हम मना कर सकते हैं।
ਨਹੀਂ, ਉਹ ਬੰਦ ਤਾਂ ਕਰ ਸਕਦੇ ਸੀ ਨਾ ਪੁਲ।
हाँ, उस उस वाले पुल पे तो हो गया पंद्रह बीस दिन, ये वाले पुल पे काम अभी तीन चार दिन से।
ਮੈਨੂੰ ਫੋਨ ਆਇਆ ਸੀ ਐਸਡੀਐਮ ਸਾਹਿਬ ਦਾ ਵੀ ਇੱਕ ਜਿਹੜਾ ਬੰਦਾ ਇੱਥੇ ਲੇਬਰ ਪੁਲ ਬਣ ਰਿਹਾ ਤੇ ਬੰਦਾ ਜਿਹੜਾ ਮਤਲਬ ਲੇਬਰ ਦਾ ਸੀ ਡਿੱਗ ਗਿਆ।
ਹਾਂ
ਹੁਣ ਆ ਕੇ ਦੇਖਿਆ ਕਹਿੰਦੇ ਉਹ ਵਾਕਈ ਜਿਹੜਾ ਪੁਲ ਹੈ ਇਹਦੇ ਤੇ ਤੁਹਾਨੂੰ ਪਤਾ ਹੀ ਹੈ ਚਾਲੀ ਕੁ ਪਰਸੈਂਟ ਕੰਮ ਹੋਇਆ ਇਹਦਾ। ਤੇ ਉਹ ਕੋਈ ਚਾਹ ਲੈਣ ਦਾ ਕਿਤੇ ਆ ਰਿਹਾ ਸੀ ਤੇ ਉਹ ਆਹ ਡਿੱਗਾ ਇੱਥੋਂ। ਆਹ ਚਾਲੀ ਜਿਹੜੀ ਰੱਖੀ ਹੈ, ਪਹਿਲੀ ਗੱਲ ਤੇ ਜਿਹੜਾ ਪੁਲ ਹਜੇ ਬਣਿਆ ਹੀ ਨਹੀਂ, ਉਹ ਲੰਘਣਾ ਨਹੀਂ ਚਾਹੀਦਾ ਉਹਨੂੰ। ਦੂਜੀ ਸੈਕਿੰਡ ਗੱਲ ਇਹ ਹੈ ਕਿ ਜਿਹੜਾ ਪੁਲ ਬਣ ਰਿਹਾ ਇਹ ਠੇਕੇਦਾਰ ਵੱਲੋਂ ਕੋਈ ਜਿਹੜਾ ਦਾ ਪੁਖਤਾ ਪ੍ਰਬੰਧ ਹੈ ਨਹੀਂ।
ਹੂੰ
ਪਹਿਲੀ ਗਲਤੀ ਤਾਂ ਉਹਦੀ ਹੈ ਵੀ ਉਹ ਲੰਘਿਆ ਹੀ ਕਿਉਂ ਜਦੋਂ ਪੁਲ ਬਣਿਆ ਹੀ ਨਹੀਂ।
ਹੂੰ ਹੂੰ ਇਹ ਲਾਪਰਵਾਹੀ ਠੇਕੇਦਾਰ ਦੀ ਮੰਨਦੇ ਹੋ ਤੁਸੀਂ?
ਲਾਪਰਵਾਹੀ ਪਹਿਲਾਂ ਤੇ ਵੱਡੀ ਸਭ ਤੋਂ ਵੇਖੋ ਜੀ ਉਹਦੀ ਹੈ, ਜਿਹੜਾ ਬੰਦਾ ਡਿੱਗਿਆ ਵਿਚਾਰਾ ਉਹਦੀ ਆਈ ਕਹਿ ਲਓ, ਦੂਜੀ ਲਾਪਰਵਾਹੀ ਠੇਕੇਦਾਰ ਦੀ ਹੈ।
ਹੂੰ ਹੂੰ ਪਿੰਟੂ ਸਿੰਘ ਸੀਗਾ। ਇਹ ਨਹਿਰ ਰਾਜਸਥਾਨ ਫੀਡਰ ਹੈਗੀ ਹੈ ਜਿਸ ਦੇ ਵਿੱਚ ਉਹ ਡਿੱਗਿਆ ਹੈਗਾ। ਇਹ ਪੁਲ ਆ ਜਿਹੜਾ ਇੱਥੇ ਕੰਮ ਚੱਲ ਰਿਹਾ ਸੀਗਾ ਔਰ ਇਸੇ ਪੁਲ ਤੋਂ ਤਿਲਕ ਕੇ ਥੱਲੇ ਡਿੱਗਿਆ। ਔਰ ਇਹਨਾਂ ਦਾ ਕਹਿਣਾ ਕਿ ਜੋ ਗਵਾਹ ਹੈਗੇ ਨੇ ਜਿਨ੍ਹਾਂ ਨੇ ਦੇਖਿਆ ਸਭ ਕੁਝ, ਉਹ ਕਹਿੰਦੇ ਵੀ ਮੈਂ ਛਾਲ ਜ਼ਰੂਰ ਮਾਰੀ ਆ ਲੇਕਿਨ ਮੇਰੇ ਹੱਥ ਨਹੀਂ ਆਇਆ। ਔਰ ਬੰਦੇ ਦੇਖੋ ਕਿ ਇੱਥੇ ਕੰਮ ਚੱਲ ਰਿਹਾ ਹੈਗਾ, ਕਹਿੰਦੇ ਬੰਦੇ ਬਹੁਤ ਬੈਠੇ ਸੀ ਔਰ ਰੱਸੇ ਵੀ ਇੱਥੇ ਬਹੁਤ ਜ਼ਿਆਦਾ ਪਿਆ ਹੋਣਾ ਚਾਹੀਦਾ ਸੀ ਕਿਉਂਕਿ ਕੰਮ ਜਿਹੜਾ ਚੱਲ ਰਿਹਾ ਹੈਗਾ। ਕਹਿੰਦੇ ਰੱਸੇ ਵੀ ਪਏ ਸੀ ਪਰ ਸਿੱਟਿਆ ਨਹੀਂ ਕਿਸੇ ਨੇ, ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਆਵਾਜ਼ਾਂ ਜ਼ਰੂਰ ਮਾਰੀਆਂ ਹੈਗੀਆਂ, ਕੋਈ ਵੀ ਨਹੀਂ ਆਇਆ ਹੈਗਾ, ਜਿਸ ਦੇ ਕਾਰਨ ਉਹ ਨੌਜਵਾਨ ਆ ਜਿਹੜਾ ਨਹਿਰ ਦੇ ਵਿੱਚ ਰੁੜ ਗਿਆ। ਉਸ ਤੋਂ ਬਾਅਦ ਉਹ ਵਾਪਸ ਨਹੀਂ ਆਇਆ ਔਰ ਭਾਲ ਆ ਜਿਹੜੀ ਕੀਤੀ ਜਾ ਰਹੀ ਹੈ। ਔਰ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੇ ਗੋਤਾਖੋਰ ਨੇ ਉਹਨਾਂ ਨੂੰ ਬੁਲਾਇਆ ਗਿਆ ਹੈਗਾ ਔਰ ਗੋਤਾਖੋਰ ਜਿਹੜੇ ਪਹੁੰਚ ਗਏ ਨੇ ਔਰ ਪੁਲਿਸ ਵੀ ਇੱਥੇ ਪਹੁੰਚੀ ਹੋਈ ਹੈ, ਤਹਿਸੀਲਦਾਰ ਵੀ ਇੱਥੇ ਹੈਗਾ। ਔਰ ਜਾਲ ਆ ਜਿਹੜਾ ਅੱਗੇ ਜਿਹੜਾ ਹੈਗਾ ਪੁਲ, ਉੱਥੇ ਜਾਲ ਲਾਇਆ ਹੈਗਾ, ਉੱਥੇ ਜੇਕਰ ਅੜਦਾ ਤਾਂ ਹਜੇ ਤੱਕ ਤਾਂ ਉਸਦੀ ਜਿਹੜਾ ਨਹੀਂ ਲੱਭਿਆ ਹੈਗਾ ਔਰ ਨਹਿਰ ਦੇ ਵਿੱਚ ਹੀ ਆ। ਕਦੋਂ ਉਸਦੀ ਜਿਹੜਾ ਲੱਭਦਾ ਹੈਗਾ ਉਹ ਸਮਾਂ ਦੱਸੇਗਾ। ਫਿਲਹਾਲ ਇਹ ਜਿਹੜੀ ਜਾਣਕਾਰੀ ਸੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਸੀ। ਪਿੰਟੂ ਸਿੰਘ ਬਾਈ ਤੇਈ ਸਾਲ ਦੀ ਉਮਰ ਆ, ਜਿਹੜਾ ਨਹਿਰ ਦੇ ਵਿੱਚ ਡਿੱਗਿਆ ਹੈਗਾ।